ਸਤਿ ਸ੍ਰੀ ਅਕਾਲ ਜੀਓ, ਮੈਂ ਗੁਰਨਾਮ ਸਿੰਘ ਚੌਹਾਨ। ਅੱਜ ਅਸੀਂ ਅਕਾਲੀ ਸਿਆਸਤ ਵਿੱਚ ਵਾਪਰੀ ਉਸ ਵੱਡੀ ਘਟਨਾ ਦਾ ਜ਼ਿਕਰ ਕਰਾਂਗੇ, ਜਿਸ ਵਿੱਚ ਇੱਕ ਅਕਾਲੀ ਆਗੂ ਵੱਲੋਂ ਲਾਈ ਗਈ ਸਿਆਸੀ ਠਿੱਬੀ ਨਵੇਂ ਅਕਾਲੀ ਦਲ ਲਈ ਕਿੱਥੋਂ ਤੱਕ ਸਹੀ ਜਾਂ ਗਲਤ ਸਾਬਤ ਹੋਵੇਗੀ। ਇਸ ਦੇ ਬਾਰੇ 'ਚ ਬੁੱਧੀਜੀਵੀ ਤੇ ਪੰਥ ਧਿਰਾਂ ਜਾਣੀ ਕਿ ਫੈਸਲਾ ਕਰਨਗੀਆਂ ਕਿ ਇਹਦੇ ਕੀ ਨਤੀਜੇ ਨਿਕਲਣਗੇ ਤੇ ਇਸ ਨੂੰ ਕਿਸ ਢੰਗ ਨਾਲ ਦੇਖਿਆ ਜਾਵੇਗਾ। ਅਕਾਲੀ ਦਲ ਦੀ ਅੰਦਰੂਨੀ ਲੜਾਈ, ਪੰਥਕ ਸਿਆਸਤ। ਪੰਜਾਬ ਦੀ ਸਿਆਸਤ ਵਿੱਚ ਅਕਾਲੀ ਦਲ ਇੱਕ ਵੱਡਾ ਨਾਮ ਹੈ, ਜਿਸ ਨੇ ਆਜ਼ਾਦੀ ਦੀ ਲਹਿਰ ਤੋਂ ਲੈ ਕੇ ਪੰਜਾਬੀ ਹੱਕਾਂ ਦੀ ਜੰਗ ਤੱਕ ਆਪਣੀ ਮਜ਼ਬੂਤ ਪਹਿਚਾਣ ਬਣਾਈ। ਪਰ ਅੱਜ ਦਾ ਹਾਲਾਤ ਇਹ ਹੈ ਕਿ ਧੜਿਆਂ ਵਿੱਚ ਵੰਡਿਆ ਅਕਾਲੀ ਦਲ, ਲੋਕ ਸਭਾ ਚੋਣਾਂ ਦੀ ਹਾਰ, ਪਾਰਟੀ ਅੰਦਰ ਧਿਰਬੰਦੀ ਅਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੇ ਇਸ ਲੜਾਈ ਨੂੰ ਹੋਰ ਗਹਿਰਾ ਕਰ ਦਿੱਤਾ ਹੈ। ਦੇਖਣਾ ਇਹ ਹੋਵੇਗਾ ਕਿ ਇਹ ਸਭ ਕੁਝ ਕਿਵੇਂ ਹੋਇਆ, ਇਸ ਦੇ ਪਿੱਛੇ ਕੌਣ-ਕੌਣ ਤਾਕਤਾਂ ਹਨ, ਇਸ ਦਾ ਪੰਥਕ ਸਿਆਸਤ ਤੇ ਕੀ ਅਸਰ ਹੋਵੇਗਾ। ਬਾਦਲ ਧੜੇ ਦੀ ਹਾਰ ਅਤੇ ਬਗਾਵਤ। 2024 ਦੀ ਲੋਕ ਸਭਾ ਚੋਣ ਅਕਾਲੀ ਦਲ ਲਈ ਇਤਿਹਾਸਕ ਝਟਕਾ ਸੀ, ਜਿਸ ਦਾ ਮੰਥਨ ਕਰਕੇ ਹੋਈਆਂ ਗਲਤੀਆਂ ਨੂੰ ਦੂਰ ਕਰਨਾ ਸੀ। ਅਕਾਲੀ ਦਲ ਭਾਈ ਭਤੀਜਾਵਾਦ, ਆਪ ਹੁਦਰੀਆਂ ਦਾ ਸ਼ਿਕਾਰ ਹੋਇਆ ਅਜਿਹਾ ਕੁਝ ਨਹੀਂ ਕਰ ਸਕਿਆ। ਅਕਾਲੀ ਦਲ ਦਾ ਸਿਆਸੀ ਵਜੂਦ, ਜੋ ਕਿ ਕਿਸੇ ਸਮੇਂ ਕਿਰਸਾਨੀ, ਧਰਮ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਹੱਕਾਂ ਦੀ ਆਵਾਜ਼ ਮੰਨਿਆ ਜਾਂਦਾ ਸੀ, ਉਹ ਹਾਸ਼ੀਏ ਤੇ ਆ ਗਿਆ। ਨਤੀਜੇ ਵਜੋਂ ਬਾਦਲ ਪਰਿਵਾਰ, ਖਾਸ ਕਰਕੇ ਸੁਖਬੀਰ ਬਾਦਲ ਉੱਤੇ ਉਂਗਲਾਂ ਉੱਠਣੀਆਂ ਸ਼ੁਰੂ ਹੋਈਆਂ। ਬਹੁਤਿਆਂ ਦਾ ਕਹਿਣਾ ਹੈ ਕਿ ਇਹ ਪਤਨ ਪਾਰਟੀ ਦੀਆਂ ਗਲਤ ਨੀਤੀਆਂ, ਪੰਜਾਬ ਦੀਆਂ ਮੰਗਾਂ ਨੂੰ ਵਿਸਾਰਨਾ, ਲੋਕਾਂ ਤੋਂ ਦੂਰ ਹੋਣਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਉਣਾ ਅਤੇ ਸਰਸੇ ਵਾਲੇ ਨੂੰ ਮਾਫ ਕਰਨ ਦੇ ਉਪਰਾਲਿਆਂ ਕਾਰਨ ਹੋਇਆ ਹੈ। ਇਤਿਹਾਸ ਵਿੱਚ ਅਕਾਲੀ ਦਲ ਪਹਿਲੀ ਵਾਰੀ ਨਹੀਂ ਵੰਡਿਆ ਗਿਆ, ਪਰ ਪਹਿਲਾਂ ਚੋਣਾਂ ਦੇ ਨੇੜੇ ਕਿਸੇ ਨਾ ਕਿਸੇ ਰੂਪ ਵਿੱਚ ਹੁੰਦੀ ਰਹੀ ਏਕਤਾ ਦੇ ਕਾਰਨ ਅਕਾਲੀ ਦਲ ਆਪਣੀ ਸਾਖ ਬਚਾਉਣ ਸਫਲ ਹੁੰਦਾ ਰਿਹਾ ਹੈ।
ਇਸ ਵਾਰੀ ਫਰਕ ਇਹ ਪਿਆ ਕਿ ਲੋਕਾਂ ਦਾ ਟੁੱਟਿਆ ਹੋਇਆ ਭਰੋਸਾ ਬਹਾਲ ਨਹੀਂ ਹੋ ਸਕਿਆ। ਅਕਾਲ ਤਖਤ ਸਾਹਿਬ ਦਾ ਦਖਲ, 2 ਦਸੰਬਰ 2024। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਅਕਾਲੀ ਦਲ ਦੇ ਦੋਵੇਂ ਧੜਿਆਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ। ਪੰਜ ਪਿਆਰਿਆਂ ਵੱਲੋਂ ਸਿੱਖ ਸਿਧਾਂਤਾਂ ਅਨੁਸਾਰ ਤਨਖਾਹ ਲਾਈ ਗਈ, ਅਰਥਾਤ ਦੋਵੇਂ ਧਿਰਾਂ ਨੇ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰ ਲਿਆ ਤੇ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ ਕਿ ਆਪਣੇ ਆਪਣੇ ਚੁੱਲ੍ਹੇ ਸਮੇਟੋ, ਪੰਥਕ ਏਕਤਾ ਨੂੰ ਪਹਿਲ ਦਿਓ। ਇਸ ਫੈਸਲੇ ਨਾਲ ਉਮੀਦ ਜਾਗੀ ਸੀ ਕਿ ਹੁਣ ਅਕਾਲੀ ਦਲ ਮੁੜ ਇਕੱਠਾ ਹੋਵੇਗਾ, ਪਰ ਹੋਇਆ ਸਭ ਕੁਝ ਉਮੀਦਾਂ ਦੇ ਉਲਟ। ਅਸਲ ਵਿੱਚ ਹੋਇਆ ਕੀ? ਦੋਵੇਂ ਧੜਿਆਂ ਵੱਲੋਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਆਪਣੇ ਆਪਣੇ ਅਨੁਸਾਰ ਵਿਆਖਿਆ ਕੀਤੇ ਜਾਣ ਕਰਕੇ ਸੰਗਤ 'ਚ ਹੋਰ ਉਲਝਣ ਪੈਦਾ ਹੋਈ। ਸੁਖਬੀਰ ਬਾਦਲ ਤੇ ਧਾਵਾ ਅਤੇ ਰਾਜਨੀਤਿਕ ਸ਼ੱਕ। ਇਸੇ ਦੌਰਾਨ ਸਭ ਤੋਂ ਵੱਧ ਦੋਸ਼ ਸੁਖਬੀਰ ਬਾਦਲ ਤੇ ਮੜ੍ਹੇ ਗਏ ਤੇ ਕਿਹਾ ਗਿਆ ਕਿ ਉਹਨਾਂ ਨੇ 2 ਦਸੰਬਰ ਦੇ ਫੈਸਲਿਆਂ ਦੀ ਉਲੰਘਣਾ ਕੀਤੀ ਹੈ। ਬਾਦਲ ਧੜੇ ਦੇ ਆਗੂਆਂ ਨੇ ਇਸ਼ਾਰਾ ਕੀਤਾ ਕਿ ਇਹ ਹੁਕਮ ਪੰਥਕ ਵਿਚਾਰਧਾਰਾ ਨਾਲ ਨਹੀਂ, ਸਗੋਂ ਰਾਜਨੀਤਿਕ ਦਬਾਅ ਨਾਲ ਪ੍ਰੇਰਿਤ ਸਨ। ਇੱਥੇ ਸਵਾਲ ਖੜ੍ਹਾ ਹੁੰਦਾ ਹੈ ਕਿ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਸਿਧਾਂਤ ਦਾ ਪ੍ਰਤੀਕ ਹੈ। ਸਿਧਾਂਤਕ ਤੌਰ ਤੇ ਧਰਮ ਦੇ ਨਿਸ਼ਾਨ ਹੇਠ ਰਾਜਨੀਤੀ ਚਲਾਉਣ ਦੀ ਪਰੰਪਰਾ ਦੇ ਉਲਟ ਹੁਣ ਹਾਲਾਤ ਬਦਲੇ ਬਦਲੇ ਨਜ਼ਰ ਆਉਣ ਲੱਗ ਪਏ ਹਨ। ਗਿਆਨੀ ਹਰਪ੍ਰੀਤ ਸਿੰਘ ਦੀ ਭੂਮਿਕਾ, ਉਮੀਦਾਂ ਤੋਂ ਵਿਵਾਦ ਤੱਕ। ਜਦੋਂ ਉਹਨਾਂ ਨੇ ਨਵੇਂ ਅਕਾਲੀ ਦਲ ਦੀ ਅਗਵਾਈ ਸਾਂਭੀ ਤਾਂ ਪੰਥਕ ਧਿਰਾਂ ਨੂੰ ਉਮੀਦ ਸੀ ਕਿ ਉਹ ਬੇਲਾਗ ਤੇ ਪੱਕੇ ਪੈਰੀਂ ਖੜ੍ਹੇ ਹੋ ਕੇ ਖਾਲਸਾ ਪੰਥ ਨੂੰ ਨਵਾਂ ਰਾਹ ਦਿਖਾਉਣਗੇ, ਪਰ ਅਜਿਹਾ ਹੁੰਦਾ ਪ੍ਰਤੀਤ ਨਹੀਂ ਹੋਇਆ। ਉਹਨਾਂ ਦੇ ਪਹਿਲਾਂ ਦੇ ਬਿਆਨ ਇਹੀ ਗੱਲ ਦੀ ਪੁਸ਼ਟੀ ਕਰਦੇ ਸਨ। ਪਰ ਚੰਦੂਮਾਜਰੇ ਦੇ ਖੁਲਾਸਿਆਂ ਨੇ ਪਲਾਂ ਵਿੱਚ ਹੀ ਸਾਰਾ ਦ੍ਰਿਸ਼ ਬਦਲ ਦਿੱਤਾ। ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਖੁਲਾਸਾ ਹੋਇਆ ਕਿ ਗਿਆਨੀ ਹਰਪ੍ਰੀਤ ਜੀ ਨੂੰ ਬਾਗੀ ਧੜੇ ਨੇ ਚੰਡੀਗੜ੍ਹ ਬੁਲਾ ਕੇ ਪਹਿਲਾਂ ਹੀ ਨਿਰਦੇਸ਼ ਦਿੱਤੇ ਸਨ ਕਿ 2 ਦਸੰਬਰ ਨੂੰ ਕੀ ਕਰਨਾ ਹੈ। ਇਸ ਦਾ ਅਰਥ ਨਿਕਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਕਿਸੇ ਵੱਡੀ ਯੋਜਨਾ ਦਾ ਹਿੱਸਾ ਬਣ ਗਏ। ਇਹ ਗੱਲ ਸੰਗਤ ਲਈ ਹੈਰਾਨੀਜਨਕ ਸਾਬਤ ਹੋਈ, ਕਿਉਂਕਿ ਪਹਿਲਾਂ ਉਹਨਾਂ ਨੂੰ ਆਜ਼ਾਦ ਤੇ ਬੇਲਾਗ ਆਗੂ ਵਜੋਂ ਦੇਖਿਆ ਜਾਂਦਾ ਸੀ, ਪਰ ਹੁਣ ਅਜਿਹਾ ਪ੍ਰਤੀਤ ਨਹੀਂ ਹੁੰਦਾ। ਚੰਦੂਮਾਜਰੇ ਦੇ ਖੁਲਾਸੇ, ਨਵੇਂ ਚੁੱਲ੍ਹੇ 'ਚ ਪਾਣੀ ਪਾ ਕੇ ਕੀਤਾ ਧੂੰਆਂਧਾਰ।
ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਬੂਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬੀਬੀ ਜਗੀਰ ਕੌਰ, ਸਰਜੀਤ ਸਿੰਘ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੂੰਦਾ ਅਤੇ ਪਰਮਿੰਦਰ ਸਿੰਘ ਢੀਂਡਸਾ ਦੀ ਹਾਜ਼ਰੀ ਵਿੱਚ ਪਹਿਲਾਂ ਹੀ ਨਿਰਦੇਸ਼ ਦਿੱਤੇ ਗਏ ਸਨ। ਹੁਣ ਇਸ ਬਿਆਨ ਨੇ ਭਖਦੇ ਨਵੇਂ ਚੁੱਲ੍ਹੇ ਦੀ ਅੱਗ ਤੇ ਠੰਡਾ ਪਾਣੀ ਪਾ ਕੇ ਧੂੰਆਂਧਾਰ ਕਰ ਦਿੱਤਾ ਹੈ। ਭਾਵੇਂ ਕਿ ਬਾਅਦ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ ਅਤੇ ਸਰਜੀਤ ਸਿੰਘ ਰੱਖੜਾ ਆਦਿ ਵੱਲੋਂ ਇਸ ਖੁਲਾਸੇ ਦਾ ਖੰਡਨ ਕੀਤਾ ਜਾ ਰਿਹਾ ਹੈ। ਹੁਣ ਸੰਗਤ ਨੂੰ ਸ਼ੰਕਾ ਹੈ ਕਿ ਨਵਾਂ ਧੜਾ ਵੀ ਪੁਰਾਣੇ ਅਕਾਲੀ ਦਲ ਵਾਂਗ ਕਿਸੇ ਵੱਡੀ ਤਾਕਤ ਦੇ ਹੱਥਾਂ ਵਿੱਚ ਖੇਡ ਕੇ ਪੰਥਕ ਸਫਾਂ ਨੂੰ ਕਮਜ਼ੋਰ ਕਰ ਸਕਦਾ ਹੈ। ਅਸਲ ਚਿੰਤਾ ਪੰਥਕ ਸੰਸਥਾਵਾਂ ਦੀ ਆਜ਼ਾਦੀ। ਵੱਡਾ ਸਵਾਲ ਹੈ ਕਿ ਪੰਥਕ ਪਦਵੀਆਂ ਅਸਲ ਵਿੱਚ ਆਜ਼ਾਦ ਹਨ ਜਾਂ ਨਹੀਂ, ਜਾਂ ਫਿਰ ਜਦੋਂ ਉਹ ਰਾਜਨੀਤਿਕ ਧਿਰਾਂ ਦੇ ਹੱਥਾਂ ਵਿੱਚ ਖੇਡ ਰਹੀਆਂ ਹਨ, ਖਾਲਸਾ ਪੰਥ ਦਾ ਭਵਿੱਖ ਕੀ ਹੋਵੇਗਾ? ਅਜਿਹੇ ਸਮੇਂ ਪੰਥਕ ਧਿਰਾਂ ਨੂੰ ਉਕਤ ਸਵਾਲਾਂ ਦੇ ਜਵਾਬ ਲੱਭਣੇ ਪੈਣਗੇ। ਇੱਥੇ ਜ਼ਿਕਰਯੋਗ ਹੈ ਕਿ ਪੰਥਕ ਧਿਰਾਂ ਨੂੰ ਨਵੇਂ ਅਕਾਲੀ ਦਲ ਤੋਂ ਵੱਡੀਆਂ ਉਮੀਦਾਂ ਸਨ, ਪਰ ਉਹ ਹੁਣ ਉਹਨਾਂ ਦੀ ਆਸ ਟੁੱਟਦੀ ਨਜ਼ਰ ਆ ਰਹੀ ਹੈ। ਇਤਿਹਾਸਕ ਦਸਤਾਵੇਜ਼ ਦਰਸਾਉਂਦੇ ਹਨ ਕਿ ਜਦੋਂ ਪੰਥਕ ਪਦਵੀਆਂ ਆਜ਼ਾਦ ਨਹੀਂ ਰਹੀਆਂ, ਉਦੋਂ ਪੰਥ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਹੈ। ਤੇ ਹੁਣ ਵੀ ਇਹੀ ਡਰ ਹੈ ਕਿ ਕਿਤੇ ਇਹ ਲੜਾਈ ਸਿੱਖ ਸਿਆਸਤ ਨੂੰ ਹੋਰ ਕਮਜ਼ੋਰ ਨਾ ਕਰ ਦੇਵੇ। ਸਮਾਪਤੀ। ਦੋਸਤੋ, ਅਕਾਲੀ ਦਲ ਦੀ ਅੰਦਰੂਨੀ ਲੜਾਈ ਸਿਰਫ ਨੇਤਰਤਵ ਦੀ ਜੰਗ ਨਹੀਂ, ਇਹ ਪੰਥਕ ਵਿਸ਼ਵਾਸ ਅਤੇ ਆਸਥਾ ਦੀ ਕਸੌਟੀ ਹੈ। ਇੱਕ ਪਾਸੇ ਬਾਦਲ ਅਕਾਲੀ ਦਲ, ਦੂਜੇ ਪਾਸੇ ਨਵਾਂ ਅਕਾਲੀ ਦਲ, ਦੋਵਾਂ ਵਿੱਚੋਂ ਕੋਈ ਵੀ ਪੂਰੀ ਤਰ੍ਹਾਂ ਪੰਥਕ ਭਰੋਸਾ ਜਿੱਤ ਨਹੀਂ ਸਕਿਆ। ਸਵਾਲ ਇਹ ਹੈ ਕਿ ਭਵਿੱਖ ਵਿੱਚ ਕੋਈ ਨਵੀਂ ਤਾਕਤ ਜਨਮ ਲਵੇਗੀ ਜੋ ਅਕਾਲੀ ਰਵਾਇਤਾਂ ਨੂੰ ਮੁੜ ਜਿੰਦਾ ਕਰੇਗੀ, ਜਾਂ ਫਿਰ ਅੰਦਰੂਨੀ ਲੜਾਈ ਹੀ ਅਕਾਲੀ ਦਲ ਦੀ ਪਹਿਚਾਣ ਬਣ ਕੇ ਰਹਿ ਜਾਵੇਗੀ। ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਣਾ। ਸਤਿ ਸ੍ਰੀ ਅਕਾਲ ਜੀਓ, ਧੰਨਵਾਦ।